ਪੰਜਾਬ ਸਰਕਾਰ ਵੱਲੋਂ ਨਸ਼ਾ ਬੰਦ ਕਰਾਉਣ ਦੇ ਲਈ ਚਲਾਏ ਗਏ ਅਭਿਆਨ ਦੇ ਤਹਿਤ ਡੀਜੀਪੀ ਗੌਰਵ ਯਾਦਵ ਅਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਵੱਲੋਂ ਬੀਤੇ ਦਿਨੀ ਥਾਣਾ ਕਬਰਵਾਲਾ ਵਿੱਚ ਪੈਂਦੇ ਪਿੰਡ ਮਿੱਡਾ ਦੇ ਇੱਕ ਨਸ਼ਾ ਤਸਕਰ ਦੀ 14 ਲੱਖ 70 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਉਸ ਦੇ ਘਰ ਬਾਹਰ ਨੋਟਿਸ ਲਗਾ ਦਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਜਸਪਾਲ ਸਿੰਘ ਨੇ ਦੱਸਿਆ ਕਿ ਇਸ ਵਿਅਕਤੀ ਦੇ ਖਿਲਾਫ ਪੰਜ ਨਸ਼ੀਲੇ ਪਰਚੇ ਦਰਜ ਸੀ ਨਸ਼ੇ ਦੇ ਖਿਲਾਫ ਔਰ ਤਿੰਨਾਂ ਦੇ ਵਿੱਚ ਇਸ ਨੂੰ ਸਜ਼ਾ ਹੋ ਚੁੱਕੀ ਹੈ ਤੇ ਦੋ ਹਜੇ ਕੋਰਟ ਦੇ ਵਿੱਚ ਚੱਲ ਰਹੇ ਨੇ। ਤਾਂ ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਡੀਐਸਪੀ ਡੀ ਜਸਪਾਲ ਸਿੰਘ ਜੀ ਕੋਲੋਂ।
ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਸੇ ਲੜੀ ਦੇ ਵਿੱਚ ਸਾਡੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਮਾਨਯੋਗ ਐਸਐਸਪੀ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਜੀ ਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪਿੰਡ ਮਿੱਡਾ, ਰਾਜਵਿੰਦਰ ਰਾਮ ਪੁੱਤਰ ਪ੍ਰਕਾਸ਼ ਰਾਮ, ਪਿੰਡ ਮਿੱਡਾ, ਥਾਣਾ ਕਬਰਵਾਲਾ ਦੇ ਘਰ ਪੁੱਜੇ ਹਾਂ, ਜਿਹੜਾ ਇੱਕ ਪੇਸ਼ਾਵਰ ਨਸ਼ਾ ਸਮਗਲਰ ਹੈ ਔਰ ਇਹਦੇ ਉੱਪਰ ਕਰੀਬ 5 ਹੈਵੀ ਰਿਕਵਰੀ ਦੇ ਨਸ਼ਾ ਤਸਕਰੀ ਦੇ ਪਰਚੇ ਦਰਜ ਹੈ, ਜਿਹਦੇ ਵਿੱਚੋਂ ਤਿੰਨ ਭੁੱਕੀ ਚੂਰਾ ਪੋਸਤ ਦੇ ਪਰਚੇ ਹੈ, ਇੱਕ ਹੈਰੋਇਨ ਤੇ ਇੱਕ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਹੈ, ਜਿਹਦੇ ਵਿੱਚ ਤਿੰਨ ਮੁਕੱਦਮਿਆਂ 'ਚ ਇਹ ਸਜ਼ਾ ਹੋ ਚੁੱਕਿਆ, ਦੋ ਪਰਚੇ ਜਿਹੜੇ ਅੰਡਰ ਟਰਾਇਲ ਹੈ। ਅਸੀਂ ਜਿਹੜਾ ਇਹਨੇ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਆਪਣੀ ਜਿਹੜੀ ਜਾਇਦਾਦ ਬਣਾਈ ਹੈ, ਉਸ ਜਾਇਦਾਦ ਨੂੰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਫਰੀਜ਼ ਕਰਵਾਇਆ ਔਰ ਜਿਹੜਾ ਇਹਦੀ ਪ੍ਰਾਪਰਟੀ ਫਰੀਜ਼ ਹੋਈ ਆ, ਉਸ ਸੰਬੰਧੀ ਜਿਹੜਾ ਫਰੀਜ਼ਿੰਗ ਆਰਡਰ ਹੈ, ਅਸੀਂ ਪਿੰਡ ਦੇ ਮੋਤਬਰ ਮੈਂਬਰ ਪੰਚਾਇਤ ਤੇ ਹੋਰ ਵਿਅਕਤੀ ਦੇ ਸਾਹਮਣੇ ਉਹਦੇ ਘਰ ਦੇ ਅੱਗੇ ਜਿਹੜਾ ਫਰੀਜ਼ਿੰਗ ਪ੍ਰਾਪਰਟੀ ਦਾ ਨੋਟਿਸ ਚਿਪਕਾਇਆ ਔਰ ਇੱਕ ਨੋਟਿਸ ਜਿਹੜਾ ਹੈ ਫਰੀਜ਼ਿੰਗ ਆਰਡਰ ਇਹਦੀ ਜਿਹੜੀ ਹੈ ਭਰਜਾਈ ਨੂੰ ਰਿਸੀਵ ਕਰਾਇਆ, ਕਿਉਂਕਿ ਆਪ ਇਹ ਜੇਲ੍ਹ ਦੇ ਵਿੱਚ ਹੈ, ਇਹਦੀ ਵਾਈਫ ਵੀ ਜੇਲ੍ਹ 'ਚ ਹੈ ਨਸ਼ਾ ਤਸਕਰੀ ਦੇ ਵਿੱਚ। ਉਹ ਰਿਸੀਵ ਕਰਾ ਕੇ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਸੀਲ ਕੀਤੀ ਹੈ। ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਅੱਗੇ ਵੇਚ ਸਕਦਾ ਹੈ, ਨਾ ਕਿਸੇ ਕਿਸਮ ਦੀ ਇਹਨੂੰ ਕੋਈ ਹਿਲਜੁਲ ਕਰ ਸਕਦਾ। ਇਸ ਜਿਹੜੇ ਹੈਗੀ ਪ੍ਰਾਪਰਟੀ ਦਾ ਕੇਸ ਹੈ, ਉਹ ਕੰਪੀਟੈਂਟ ਅਥਾਰਟੀ ਦਿੱਲੀ ਦੇ ਪਾਸ ਜਿਹੜਾ ਹੈਗਾ ਚੱਲੂਗਾ ਅੱਗੇ ਤੋਂ।
ਨਸ਼ਾ ਤਸਕਰਾਂ ਨੂੰ ਸਰ ਕੀ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਪੂਰੇ ਪੰਜਾਬ ਜਾਂ ਸਾਡੇ ਜਿਹੜਾ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਨਸ਼ਾ ਤਸਕਰ ਹੈ, ਜੋ ਨਸ਼ਾ ਤਸਕਰੀ ਦਾ ਕੰਮ ਕਰਦੇ, ਉਹਨਾਂ ਨੂੰ ਇਹ ਸਖਤ ਤਾੜਨਾ ਹੈ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਆਪਣਾ ਧੰਦਾ ਛੱਡ ਕੇ ਇੱਕ ਵਧੀਆ ਸਮਾਜਿਕ ਜੀਵਨ ਜੀਣ, ਨਹੀਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਬਿਹੇਵ ਕਰਕੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਪਿਛਲੇ ਨਸ਼ਾ ਤਸਕਰੀ ਕਰਕੇ ਉਹਨਾਂ ਨੇ ਬਣਾਈ ਆ, ਉਹ ਵੀ ਜਿਹੜੀ ਹੈਗੀ ਜ਼ਬਤ ਕਰਾਈ ਜਾਊਗੀ।